ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ। ਲੇਖਕ ਸਰਦਾਰ Manohar Singh Marco. ਚੌਥੀ ਚਿੱਠੀ। ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਜਯੋਗ ਬਾਬਾ ਜੀ, ਸ਼ਰਧਾ ਭਰਪੂਰ ਸਤਿਕਾਰ ਪੁੱਜੇ ਜੀ। ਅੰਮ੍ਰਿਤ ਵੇਲੇ ਤੁਸੀਂ ਕਿਸੇ ਗੁਰਦੁਆਰੇ ਦੇ ਸਰੋਵਰ ਵੱਲ ਨਿਗਾਹ ਮਾਰੋ ਤਾਂ ਵੇਖੋਗੇ ਕਿ ਵਲੈਤੀ ਰੰਗਾ ਰੰਗ ਦੀਆਂ ਸ਼ਰਾਬ ਦੀਆਂ ਖਾਲੀ ਬੋਤਲਾਂ ਚੁੱਕੀ ਸ਼ਰਧਾਲੂ ਲੋਕ ਸਰੋਵਰ ਵਿੱਚੋਂ ਪਵਿੱਤਰ ਅੰਮ੍ਰਿਤ ਘਰਾਂ ਨੂੰ ਲੈ ਜਾ ਰਹੇ ਹੋਣਗੇ। ਸ਼ਾਇਦ ਉਹ ਉਹਨਾਂ ਨਵੇਂ ਨਕੋਰ ਲੇਬਲਾਂ ਤੋਂ ਵਧੀਆ ਸ਼ਰਾਬ ਪੀਣ ਦਾ ਸੰਗਤਾਂ ਉੱਪਰ ਪ੍ਰਭਾਵ ਪਾਉਣਾ ਚਾਹੁੰਦੇ ਹਨ। ਭਲਾ ਹੋਵੇ ਕਿਸੇ ਗੁਰਦੁਆਰਾ ਕਮੇਟੀ ਦਾ, ਜਿਨ੍ਹਾਂ ਲੇਬਲ ਵਾਲੀਆਂ ਬੋਤਲਾਂ ਵਿੱਚ ਅੰਮ੍ਰਿਤ ਲੈਣੋਂ ਵਰਜ ਦਿੱਤਾ ਹੈ। ਪਰ ਇਹ ਵੀ ਸ਼ੁਕਰ ਹੈ ਕਿ ਇਹਨਾਂ ਨੂੰ ਸ਼ਰਾਬ ਪੀਣ ਤੋਂ ਵਰਜਿਆ ਨਹੀਂ ਗਿਆ, ਨਹੀਂ ਤਾਂ ਲੋਕ ਪਰਲੋਕ ਦਾ ਭਲਾ ਲੋਕਾਂ ਦਾ ਕਿਵੇਂ ਹੁੰਦਾ। ਹੁਣ ਤਾਂ ਰਾਤ ਨੂੰ ਸੋਮਰਸ ਰਾਹੀਂ ਆਪਣਾ ਲੋਕ ਸੰਵਾਰ ਲੈਂਦੇ ਹਨ ਤੇ ਸਵੇਰੇ ਅੰਮ੍ਰਿਤ ਰਾਹੀਂ ਪਰਲੋਕ ਸੁਧਰ ਜਾਂਦਾ ਹੈ। ਅੰਮ੍ਰਿਤ ਦੀ ਪਵਿੱਤਰਤਾ ਤਾਂ ਭਾਵਨਾ ਦੀ ਜਾਗਰਤੀ ਲਈ ਹੈ, ਪਰ ਅੱਜ ਤਾਂ ਅੰਮ੍ਰਿਤ ਵਿੱਚ ਵੀ ਵਿਤਕਰਾ ਪ੍ਰਚਲਿਤ ਹੈ। ਕਿਸੇ ਇੱਕ ਗੁਰੂ ਤੇ ਨਿਸ਼ਚਾ ਰੱਖ ਕੇ ਉਸ ਗੁਰੂ ਦੇ ਅਸਥਾਨ ਤੇ ਅੰਮ੍ਰਿਤ ਪ੍ਰਾਪਤ ਕਰਨ ਦਾ ਮਹਾਤਮ ਵਧੇਰੇ ਗਿਣਿਆ ਜਾਂਦਾ ਹੈ। ਕੱਲ੍ਹ ਨੂੰ ਵੱਖ-ਵੱਖ ਮੰਤਵ ਲਈ ਵੱਖ-ਵੱਖ ਥਾਂ ਦਾ ਅੰਮ੍ਰਿਤ ਨਿਸ਼ਚਿਤ ਕਰ ਲਿਆ ਜਾਵੇਗਾ, 10 ਗੁਰੂਆਂ ਨੂੰ ਇੱਕੋ ਜੋਤ ਮੰਨਣ ਲਈ। ਇਹ ਵਿਤਕਰੇ ਵਾਲੀ ਭਾਵਨਾ ਅਸ਼ਰਧਕ ਪੱਖ ਦੀ ਸੂਚਕ ਹੈ। ਮਾਨ ਮੋਹ ਮੇਰ ਤੇਰ ਬਿਬਰਜਤ, ਇਹ ਮਾਰਗ ਖੰਡੇ ਧਾਰ। ਮਹੱਲਾ ਪੰਜਵਾਂ, ਪੰਨਾ 534। ਹੁਣ ਬਹੁਤ ਲੋਕ ਅੰਮ੍ਰਿਤ ਦੀ ਥਾਂ ਅਖੌਤੀ ਸੰਤਾਂ ਦੀ ਚਰਨ ਪੌਲ ਦੀਆਂ ਬੋਤਲਾਂ ਘਰੀਂ ਲੈ ਜਾਂਦੇ ਹਨ। ਉਹਨਾਂ ਨੂੰ ਖਾਲੀ ਬੋਤਲਾਂ ਵੀ ਘਰੋਂ ਨਹੀਂ ਲਿਜਾਣੀਆਂ ਪੈਂਦੀਆਂ, ਕਿਉਂਕਿ ਉਹ ਸੰਤਾਂ ਦੇ ਡੇਰਿਓਂ ਹੀ ਬਥੇਰੀਆਂ ਮਿਲ ਜਾਂਦੀਆਂ ਹਨ। ਅੰਮ੍ਰਿਤ ਦੀ ਗੱਲ ਚੱਲ ਪਈ ਹੈ। ਇੱਕ ਬੜੀ ਵਧੀਆ ਜੁਗਤ ਇੱਕ ਵਲਾਇਤ ਵਸਦੇ ਸੱਜਣ ਨੇ ਸੁਝਾਈ ਕਿ ਵਿਦੇਸ਼ਾਂ ਵਿੱਚ ਜੇ ਬੋਤਲਬੰਦ ਅੰਮ੍ਰਿਤ ਘੱਲਣ ਦਾ ਪ੍ਰਬੰਧ ਕੀਤਾ ਜਾ ਸਕੇ ਤਾਂ ਬੜਾ ਵਧੀਆ ਵਪਾਰ ਹੈ। ਇਸ ਕੰਮ ਲਈ ਅਮਰੀਕਾ ਸਭ ਤੋਂ ਵੱਡੀ ਮਾਰਕੀਟ ਹੋਵੇਗੀ। ਹੋਰ ਜੀ, ਨਵੇਂ ਜ਼ਮਾਨੇ ਦੀ ਇੱਕ ਨਵੀਂ ਉਪਜ ਹੈ ਕਾਲਾ ਧਨ। ਕਾਲੀਆਂ ਭੇਡਾਂ ਤਾਂ ਪੁਰਾਣਾ ਅਖਾਣ ਹੈ, ਜਦੋਂ ਕੋਈ ਪੁੱਛ ਪ੍ਰਤੀਤ ਨਹੀਂ ਸੀ ਹੁੰਦੀ, ਪਰ ਹੁਣ ਤਾਂ ਉਹ ਬੜੀਆਂ ਖੁਸ਼ਹਾਲ ਹਨ। ਉਹ ਕਾਲਾ ਵਪਾਰ ਕਰਦੀਆਂ ਹਨ ਤੇ ਕਾਲਾ ਧਨ ਜੋੜਦੀਆਂ ਹਨ। ਹੁਣ ਉਹਨਾਂ ਦੀ ਸਮਾਜ ਵਿੱਚ ਬੜੀ ਪੁੱਛ ਪ੍ਰਤੀਤ ਹੈ। ਉਹਨਾਂ ਦੇ ਆਖੇ ਸਾਧ ਪਕੜੀਂਦੇ ਤੇ ਚੋਰ ਛੁੱਟਦੇ ਹਨ। ਤੁਸਾਂ ਤਾਂ ਬੜਾ ਘਾਲਣਾ ਭਰਿਆ ਮਾਰਗ ਦੱਸਿਆ ਸੀ। ਤੁਸੀਂ ਆਪਣੀ ਬਿਰਧ ਅਵਸਥਾ ਵਿੱਚ ਜਦੋਂ ਕਰਤਾਰਪੁਰ ਰਹਿ ਕੇ ਆਪਣੀਆਂ ਪੈਲੀਆਂ ਦੀ ਵਾਹੀ ਕਰਦੇ ਰਹੇ ਤਾਂ ਅੰਨ ਦੀ ਸਾਰੀ ਉਪਜ ਲੰਗਰ ਵਿੱਚ ਸੰਗਤਾਂ ਨੂੰ ਛਕਾਉਂਦੇ ਰਹੇ।
ਇਹੋ ਜਿਹੇ ਮੁਸ਼ਕਲ ਕੰਮ ਦੀ ਹੁਣ ਸਿੱਖਾਂ ਪਾਸੋਂ ਆਸ ਨਾ ਰੱਖੋ। ਤੁਸਾਂ ਤਾਂ ਅਣਕਮਾਏ ਧਨ ਨੂੰ ਸਵੀਕਾਰ ਵੀ ਕਦੇ ਨਹੀਂ ਸੀ ਕੀਤਾ। ਗੁਰੂ ਆਸ਼ਾ ਤਾਂ ਇਹ ਸੀ, ਜਿਵੇਂ ਕਿਸੇ ਕਵੀ ਨੇ ਲਿਖਿਆ ਹੈ, ਪਰਸੀਨਾ ਵਗੇ ਗਿੱਟਿਓਂ ਸੱਚ ਦਾ ਕਰੇ ਵਪਾਰ, ਦਸਵੰਧ ਗੁਰੂ ਦਾ ਕੱਢ ਕੇ ਤਾਂ ਸਿੱਖ ਕਰੇ ਆਹਾਰ। ਪਰ ਹੁਣ ਤਾਂ ਗੁਰਦੁਆਰੇ ਦਾ ਬਹੁਤਾ ਚੜ੍ਹਾਵਾ ਹੀ ਇਸ ਕਾਲੇ ਧਨ ਦਾ ਹੈ। ਇਸੇ ਧਨ ਦੇ ਭਾਈਵਾਲ ਸਾਡੇ ਗ੍ਰੰਥੀ, ਸੇਵਾਦਾਰ, ਰਾਗੀ, ਪ੍ਰਚਾਰਕ ਤੇ ਪਾਠੀ ਵੀ ਹਨ। ਬਾਣੀ ਦੀ ਅੱਧੀ ਤੁਕ ਰਾਗੀ ਦੇ ਮੂੰਹ ਵਿੱਚ ਰਹਿ ਜਾਂਦੀ ਹੈ ਤੇ ਵਿਚਾਲੇ ਹੀ ਆਪ ਬੌੜੀ ਮਾਇਆ ਬਦਲੇ ਲਾਊਡ ਸਪੀਕਰ ਉੱਪਰ ਦਾਨੀ ਸੱਜਣਾ ਦੇ ਨਾਂ ਨਾਲ ਕਈ ਖਿਤਾਬ ਜੋੜ ਕੇ ਗੁਰੂ ਕੋਲੋਂ ਅਸੀਸਾਂ ਮੰਗੀਆਂ ਜਾਂਦੀਆਂ ਹਨ। ਕੋਈ ਮਾੜਾ ਕੁਕਰਮੀ ਵੀ 2 ਰੁਪਏ ਦੇ ਕੇ ਭਰੀ ਸਭਾ ਵਿੱਚ ਆਪ ਦਾ ਸੱਚਾ ਭਗਤ ਅਖਵਾ ਸਕਦਾ ਹੈ ਤੇ ਆਪਣੀ ਸਫਲ ਕਮਾਈ ਵਿੱਚੋਂ ਸ਼ਬਦ ਭੇਟ ਦੇਣ ਦਾ ਸਰਟੀਫਿਕੇਟ ਲੈ ਸਕਦਾ ਹੈ। ਧਰਮ ਦੀ ਇਹ ਸਤਾਈ ਕੇਵਲ ਸਿੱਖਾਂ ਵਿੱਚ ਹੀ ਪ੍ਰਚਲਿਤ ਹੈ। ਕੀਰਤਨ ਥੋੜ੍ਹਾ ਹੈ, ਚੜ੍ਹਾਵੇ ਦੀਆਂ ਅਸੀਸਾਂ ਨੂੰ ਬਹੁਤਾ ਸਮਾਂ ਲੱਗਦਾ ਹੈ। ਤੁਸਾਂ ਤਾਂ ਹੁਕਮ ਕੀਤਾ ਸੀ, ਕਪਟ ਕੀਤੈ ਹਰ ਪੁਰਖ ਨਾ ਭੀਜੈ, ਨਿਤ ਵੇਖੈ ਸੁਣੇ ਸੁਭਾਏ। ਪੰਨਾ 512। ਇੱਥੇ ਕੇਵਲ ਵਿਚਾਰ ਦੀ ਇੱਕ ਗੱਲ ਹੈ ਕਿ ਆਪ ਦੇ ਦਰਬਾਰੀ ਅਮੀਰਾਂ, ਵਜ਼ੀਰਾਂ, ਰਾਗੀ, ਪਾਠੀ ਆਦਿ ਦੀ ਆਤਮਿਕ ਅਵਸਥਾ ਕਿਤਨੀ ਹੀਣ ਭਾਵੀ ਹੁੰਦੀ ਹੋਵੇਗੀ ਜਦੋਂ ਕੀਰਤਨ ਕਰਦਿਆਂ ਉਹਨਾਂ ਦਾ ਧਿਆਨ ਸੰਗਤ ਵਿੱਚੋਂ ਇੱਕ ਇੱਕ ਦੋ ਦੋ ਰੁਪਏ ਦੇਣ ਵਾਲਿਆਂ ਦੇ ਹੱਥਾਂ ਵੱਲ ਆ ਟਿਕਦਾ ਹੋਵੇਗਾ। ਵਜ਼ੀਰ ਹੋਣ ਸਤਿਗੁਰ ਦੇ ਅਤੇ ਝਾਕਣ ਦੂਜਿਆਂ ਦੇ ਹੱਥਾਂ ਵੱਲ। ਇਸ ਪਿਰਤ ਨੂੰ ਸਮਾਪਤ ਕਰਨ ਲਈ ਕਿਤਨਾ ਚੰਗਾ ਹੋਵੇ ਕਿ ਸੰਗਤ ਵੱਲੋਂ ਆਈ ਸਾਰੀ ਮਾਇਆ ਨੂੰ ਪ੍ਰਬੰਧਕ ਆਪ ਇਕੱਤਰ ਕਰਕੇ ਅਤੇ ਆਪਣੇ ਵੱਲੋਂ ਜਥਾ ਸ਼ਕਤ ਭੇਟਾ ਨਾਲ ਮਿਲਾ ਕੇ ਰਾਗੀ ਸਿੰਘਾਂ ਨੂੰ ਆਦਰ ਸਹਿਤ ਅਰਪਣ ਕਰ ਦਿੱਤਾ ਕਰਨ। ਪਰ ਇੱਥੇ ਇੱਕ ਸ਼ਰਤ ਲਾਜ਼ਮੀ ਹੈ ਕਿ ਪ੍ਰਬੰਧਕ ਇਸ ਮਾਇਆ ਵਿੱਚੋਂ ਆਪਣਾ ਦਸਵੰਧ ਪਹਿਲਾਂ ਹੀ ਨਾ ਰੱਖ ਲੈਣ। ਅੱਜ ਕੱਲ੍ਹ ਇੰਜ ਲੱਗਦਾ ਹੈ ਕਿ ਇਸ ਕਾਲੇ ਧਨ ਬਦਲੇ ਪਾਠੀਆਂ ਵੀ ਰੈਡੀਮੇਡ ਕੱਪੜਿਆਂ ਵਾਂਗ ਰੈਡੀਮੇਡ ਪਾਠ ਵੇਚਣੇ ਸ਼ੁਰੂ ਕਰ ਦਿੱਤੇ ਹਨ। ਅੱਜ ਦੇ ਨਵੀਨ ਯੁੱਗ ਵਿੱਚ ਇਹ ਵੀ ਕਾਲੇ ਧਨ ਦੀ ਇੱਕ ਨਵੀਂ ਧਾਰਮਿਕ ਉਪਜ ਹੈ। ਅਜੋਕੇ ਸਮਾਜ ਵਿੱਚ ਦਸਾਂ ਨੋਹਾਂ ਦੀ ਕਿਰਤ ਨਾਂ ਦੀ ਕੋਈ ਸ਼ੈ ਨਹੀਂ ਮਿਲਦੀ, ਕਿਉਂਕਿ ਵੇ ਦੀਨਾ ਕੀ ਦੋਸਤੀ ਵੇ ਦੀਨਾ ਕਾ ਖਾਣ। ਅਖੰਡ ਪਾਠਾਂ ਦੀਆਂ ਗੱਲਾਂ ਅੱਜ ਸਿੱਖਾਂ ਵਿੱਚ ਮਖੌਲ ਵਜੋਂ ਪ੍ਰਚਲਿਤ ਹਨ। ਸਿਰ ਸ਼ਰਮ ਨਾਲ ਝੁਕ ਜਾਂਦਾ ਹੈ ਜਦੋਂ ਸਿੱਖ ਥੱਬਾ ਪਾਠ ਤੇ ਚੁੰਡੀ ਪਾਠ ਵਰਗੀ ਗਿਰਾਵਟ ਦੀ ਗੱਲ ਆਪੋ ਵਿੱਚ ਕਰਦੇ ਸੁਣੀਦੇ ਹਨ। ਪਾਠਾਂ, ਅਖੰਡ ਪਾਠਾਂ ਦੇ ਅਣਗਿਣਤ ਢੰਗ ਪ੍ਰਚਲਿਤ ਹੋ ਗਏ ਹਨ। ਅਖੰਡ ਪਾਠ, ਸਪਤਾਹ ਪਾਠ, ਸਹਿਜ ਪਾਠ, ਸੰਪਟ ਪਾਠ, ਪੱਤਰਾ ਪਾਠ, 48 ਘੰਟਿਆਂ ਦਾ ਅਖੰਡ ਪਾਠ, 24 ਘੰਟਿਆਂ ਦਾ ਅਖੰਡ ਪਾਠ। ਖਲੋ ਕੇ ਇੱਕ ਬਹੁਤ ਨਵੀਂ ਪਿਰਤ, ਬਹੁਤ ਪਾਠੀਆਂ ਰਾਹੀਂ ਅਖੰਡ ਪਾਠ ਦੇ ਨਾਲ ਨਾਲ ਜਪਜੀ ਸਾਹਿਬ ਦਾ ਪਾਠ ਜਾਂ ਪਾਠ ਦੇ ਭੋਗ ਤੋਂ ਬਾਅਦ 5 ਪੌੜੀਆਂ ਦਾ ਪਾਠ, ਸੋ ਕਿੱਥੋਂ ਤੱਕ ਗਿਣਿਆ ਜਾਏ? ਪਰ ਬਾਣੀ ਦਾ ਪੜ੍ਹਨਾ ਬਾਣੀ ਗ੍ਰਹਿਣ ਕਰਨ ਲਈ ਨਹੀਂ ਹੁੰਦਾ। ਇਹੋ ਤਾਂ ਇਸ ਪਿਰਤ ਦਾ ਦੁਖਦਾਈ ਪਹਿਲੂ ਹੈ। ਅਖੰਡ ਪਾਠਾਂ ਦੇ ਨਾਂ ਤੇ Gurbani ਨਾਲ ਸਭ ਤੋਂ ਵੱਡਾ ਅਨਰਥ ਹੋ ਰਿਹਾ ਹੈ। ਬਾਣੀ ਵੇਚੀ ਤੇ ਖਰੀਦੀ ਜਾ ਰਹੀ ਹੈ। ਭੇਟਾ ਜਮ੍ਹਾਂ ਕਰਾ ਦਿਓ, ਪਾਠ ਕੋਈ ਹੋਰ ਕਰ ਦੇਵੇਗਾ। ਹੁਕਮ ਡਾਕ ਰਾਹੀਂ ਤੁਹਾਨੂੰ ਪਹੁੰਚ ਜਾਏਗਾ ਤੇ ਪਾਠ ਦਾ ਫਲ ਤੁਹਾਨੂੰ ਲੱਗ ਜਾਏਗਾ। ਕੀ Gurbani ਵਿੱਚ ਇਹ ਨਹੀਂ ਲਿਖਿਆ ਕਿ ਕਿਸੇ ਦਾ ਕੀਤਾ ਹੋਇਆ ਪਾਠ ਹੋਰ ਕਿਸੇ ਨੂੰ ਨਹੀਂ ਲੱਗ ਸਕਦਾ? Gurbani ਦਾ ਪਾਠ ਆਪ ਕਰਨਾ ਜ਼ਰੂਰੀ ਹੈ ਅਤੇ ਅਨਪੜ੍ਹਾਂ ਲਈ ਸੁਣ ਸਕਣ ਦੀ ਵੀ ਮਹਾਨਤਾ ਹੈ। ਪਰ ਠੇਕੇ ਦੇ ਮਾਮਲੇ ਵਿੱਚ ਸਿੱਖੀ ਵਿੱਚ ਕਤਈ ਵਿਵਰਜਿਤ ਹਨ। ਵੱਢੀਏ ਹੱਥ ਦਲਾਲ ਕੇ ਮੁਸਫੀਏ ਕਰੇ, ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਪੰਨਾ 472। ਇਹਨਾਂ ਫਰੇਬੀ ਕਾਰਨਾਮਿਆਂ ਕਾਰਨ ਹੀ ਤਾਂ ਧਰਮ ਨੂੰ ਢਾਹ ਲੱਗ ਰਹੀ ਹੈ। ਬਿਨਾਂ ਪੜ੍ਹੇ ਪੱਤਰੇ ਪਰਤਣ ਵਿੱਚ ਪਾਠੀ ਦਾ ਵੀ ਦੋਸ਼ ਨਹੀਂ। ਠੇਕੇ ਦੇ ਕੰਮ ਐਵੇਂ ਹੀ ਹੁੰਦੇ ਹਨ। ਆਪ ਪਾਠ ਕਰਨਾ ਤਾਂ ਕਿਤੇ ਰਿਹਾ, ਪਾਠ ਸੁਣਨ ਜੋਗੇ ਵਿਹਲ ਵੀ ਘਰਦਿਆਂ ਨੂੰ ਨਹੀਂ ਹੁੰਦੀ। ਘਰ ਪਾਠ ਹੋ ਰਿਹਾ ਹੁੰਦਾ ਹੈ ਤੇ ਸ਼ਰਧਾਲੂ ਲੋਕ ਆਪ ਦਫ਼ਤਰਾਂ ਤੇ ਦੁਕਾਨਾਂ ਤੇ ਬੈਠੇ ਹੁੰਦੇ ਹਨ। ਮਾੜਾ ਜਿਹਾ ਮਹਿਮਾਨ ਵੀ ਘਰ ਆ ਜਾਵੇ ਤਾਂ ਉਸ ਦੀ ਆਓ ਭਗਤ ਲਈ ਅੱਗੇ ਪਿੱਛੇ ਫਿਰਦੇ ਰਹੀਦਾ ਹੈ। ਪਰ ਪਾਤਸ਼ਾਹਾਂ ਦੇ ਪਾਤਸ਼ਾਹ ਨੂੰ ਘਰ ਬੁਲਾ ਕੇ ਭਾਈ ਸਾਹਿਬ ਦੇ ਹਵਾਲੇ ਕਰ ਦਿੰਦੇ ਹਨ। ਪਾਠ ਕਰਾਉਣ ਵਾਲੇ ਗੁਰਸਿੱਖਾਂ ਪਾਸ ਪਾਠ ਵਾਲੀਆਂ ਦੋ ਰਾਤਾਂ ਵੀ ਜਾਂ ਸੱਦਾ ਪੱਤਰ ਵੰਡਣ ਵਿੱਚ ਤਾਂ ਜਾਂ ਆਏ ਗਏ ਦੇ ਨਾਲ ਗੱਪਾਂ ਮਾਰਨ ਵਿੱਚ ਗੁਜ਼ਰ ਜਾਂਦੀਆਂ ਹਨ। ਅਸ਼ਰਧਕ ਲੋਕਾਂ ਦਾ vichar ਤਾਂ ਇਹ ਹੈ ਕਿ ਕੁਝ ਵਿਰਲੇ ਸ਼ਰਧਾਵਾਨਾਂ ਤੋਂ ਛੁੱਟ ਇਸ ਸਮੇਂ ਨੂੰ ਕਲਚਰਲ ਸ਼ੋਅ ਵਾਂਗ ਵਰਤਿਆ ਜਾਂਦਾ ਹੈ। ਤੁਸਾਂ ਵੀ ਤਾਂ ਕਿਹਾ ਸੀ, ਪਾਠ ਪੜ੍ਹੇ ਮੁਖ ਝੂਠੋ ਬੋਲੇ ਨੇ ਗੁਰੇ ਕੀ ਮਤ ਉਹ ਹੈ। ਰਾਤ ਰਾਤ ਭਰ ਪਾਠ ਕਰਨ ਵਾਲਾ ਪਾਠੀ ਹੁੰਦਾ ਹੈ ਤੇ ਸੁਣਨ ਵਾਲੇ ਗੁਰੂ ਮਹਾਰਾਜ ਆਪ ਹੁੰਦੇ ਹਨ। ਜਿਹਾ ਅੰਨ ਤੇਹਾ ਮਨ ਅਨੁਸਾਰ ਪਾਠੀਆਂ ਦੀ ਬੁੱਧੀ ਭ੍ਰਿਸ਼ਟ ਕਰਨ ਵਿੱਚ ਵੀ ਸਾਡੇ ਆਪਣੇ ਅਣਕਮਾਏ ਧਨ ਦੀ ਜ਼ਿੰਮੇਵਾਰੀ ਹੈ। ਇੱਕ ਕਹਾਵਤ ਹੈ ਕਿ ਕਾਬਲ ਵਿੱਚ ਇੱਕ ਬਾਦਸ਼ਾਹ ਰੋਜ਼ੇ ਨਹੀਂ ਸੀ ਰੱਖਦਾ ਤਾਂ ਉਸ ਉੱਪਰ ਕਾਜ਼ੀਆਂ ਨੇ ਕੁਫਰ ਫਤਵਾ ਲਾਉਣ ਦਾ ਡਰਾਵਾ ਦਿੱਤਾ। ਫੈਸਲਾ ਹੋਇਆ ਕਿ ਉਸ ਦੇ ਨਾਂ ਤੇ ਕੁਝ ਆਦਮੀ ਰੋਜ਼ੇ ਰੱਖ ਲੈਣ, ਜਿਨ੍ਹਾਂ ਨੂੰ ਪੈਸੇ ਦੇ ਕੇ ਉਹ ਰੋਜ਼ੇ ਦਾ ਸਵਾਬ ਉਹਨਾਂ ਪਾਸੋਂ ਖਰੀਦ ਲਵੇਗਾ। ਪੁਰਾਣੀਆਂ ਕੁਰੀਤੀਆਂ ਤਾਂ ਅਸੀਂ ਚਟਕਾਰੇ ਲਾ ਕੇ ਬਿਆਨ ਕਰਦੇ ਹਾਂ, ਪਰ ਸਾਡੀ ਅਖੰਡ ਪਾਠਾਂ ਦੀ ਪਿਰਤ ਠੇਕੇ ਦੇ ਰੋਜ਼ਿਆਂ ਨਾਲੋਂ ਘੱਟ ਤਾਂ ਨਹੀਂ ਹੈ। ਜੇ ਰੋਜ਼ਾ ਰੱਖਣ ਵਾਲੇ ਪੁਰਸ਼ ਰੋਜ਼ੇ ਸਮੇਂ ਕੁਝ ਖਾ ਪੀ ਲੈਣ ਤਾਂ ਦੋਸ਼ ਉਹਨਾਂ ਦਾ ਕੀ ਹੋਇਆ? ਉਹ ਕੋਈ ਸ਼ਰਧਾ ਵਜੋਂ ਤਾਂ ਕੰਮ ਨਹੀਂ ਕਰ ਰਹੇ ਅਤੇ ਠੇਕੇ ਦੇ ਕੰਮ ਵਿੱਚ ਹੇਰਾਫੇਰੀ ਸਦਾ ਚੱਲਦੀ ਹੀ ਹੈ। ਇਹਨਾਂ ਪਾਠਾਂ ਦਾ ਅਸ਼ਰਧਕ ਪੱਖ ਹੈ। ਜਰਾ ਸ਼ਰਧਾਵਾਨਾਂ ਦੇ ਨੇੜੇ ਹੋ ਕੇ ਦੇਖੋ, ਜਿਹੜਾ ਪਾਠ ਸੁਣਦਿਆਂ ਉਕਤਾ ਜਾਏ, ਉਹ ਉੱਠ ਕੇ ਧੂਪ ਧੁਖਾਉਣ ਬੈਠ ਜਾਂਦਾ ਹੈ। ਪਾਠੀਆਂ ਦਾ ਖੰਘ ਖੰਘ ਬੁਰਾ ਹਾਲ ਹੁੰਦਾ ਹੈ। ਬਾਣੀ ਨੂੰ ਨੋਟਾਂ ਦੇ ਹਾਰ ਪਵਾਏ ਜਾਂਦੇ ਹਨ। ਵੰਨ ਸੁਵੰਨੇ ਸੈਂਟ ਅਤਰ ਲਗਾ ਕੇ ਬਾਣੀ ਦੇ ਅੱਖਰ ਵੀ ਮੇਸ ਦਿੱਤੇ ਜਾਂਦੇ ਹਨ। ਪੀੜ੍ਹੇ ਨੂੰ ਮੁੱਠੀਆਂ ਭਰਦੇ ਹਨ। 11-11 ਅਖੰਡ ਪਾਠ ਇੱਕ ਥਾਂ ਰੱਖੇ ਜਾਂਦੇ ਹਨ ਤੇ ਊਂਘਦੇ ਪਾਠੀਆਂ ਵਿੱਚੋਂ ਇੱਕ ਦੀ ਤੁਕ ਦੂਜੇ ਨਾਲ ਰਲ ਗੱਡ ਹੋ ਕੇ ਸੁਣਨ ਵਾਲਿਆਂ ਦੇ ਪੱਲੇ ਕੁਝ ਵੀ ਨਹੀਂ ਪੈਣ ਦਿੱਤਾ ਜਾਂਦਾ। ਕੁੰਭ ਰੱਖੇ ਜਾਂਦੇ ਹਨ, ਘਿਓ ਦੀਆਂ ਜੋਤਾਂ ਜਗਦੀਆਂ ਹਨ, ਅੰਮ੍ਰਿਤ ਦੇ ਕਟੋਰੇ ਰੱਖੇ ਜਾਂਦੇ ਹਨ, ਕੁੰਭ ਨੂੰ ਗਾਨੇ ਬੰਨ੍ਹੇ ਜਾਂਦੇ ਹਨ, ਨਾਰੀਅਲ ਰੱਖਦੇ ਹਨ, ਤੁਹਾਨੂੰ ਵੰਨ ਸੁਵੰਨੇ ਟੈਰਾਲੀਨ ਦੇ ਰੁਮਾਲੇ ਭੇਟ ਕਰਦੇ ਹਨ ਤੇ ਫਿਰ ਉਹਨਾਂ ਰੁਮਾਲਿਆਂ ਨੂੰ ਕੱਪੜਾ ਵੇਚਣ ਵਾਲਿਆਂ ਦੇ ਅੱਗੇ ਵੇਚ ਦਿੰਦੇ ਹਨ ਜਾਂ ਬੱਚਿਆਂ ਦੇ ਝੱਗੇ ਕਮੀਜ਼ਾਂ ਬਣਾ ਲੈਂਦੇ ਹਨ। ਆਰਤੀ ਹੁੰਦੀ ਹੈ ਤੇ ਇਸ ਸਾਰੇ ਵਾਤਾਵਰਣ ਵਿੱਚ ਤੁਹਾਡੀ ਕਿਸੇ ਸਿੱਖਿਆ ਨੂੰ ਨੇੜੇ ਨਹੀਂ ਲੱਗਣ ਦਿੱਤਾ ਜਾਂਦਾ। ਤੁਸਾਂ ਤਾਂ ਦੱਸਿਆ ਸੀ, ਪੰਡਤ ਵਾਚੇ ਪੋਥੀਆਂ ਨਾ ਬੂਝੇ vichar, ਅੰਨ ਕੋ ਮੱਤੀ ਦੇ ਚਲੈ ਮਾਇਆ ਕਾ ਵਪਾਰ। ਪੰਨਾ 56। ਪਰ ਸਿੱਖਾਂ ਦਾ ਖਿਆਲ ਹੈ ਕਿ ਇਹ ਤੁਸਾਂ ਕੇਵਲ ਪੰਡਤਾਂ ਲਈ ਹੀ ਕਿਹਾ ਸੀ। ਤੁਸਾਂ ਤਾਂ ਥਾਲੀਆਂ ਤੇ ਜੋਤਾਂ ਦੀ ਇਸ ਆਰਤੀ ਦਾ ਵੀ ਖੰਡਨ ਕੀਤਾ ਸੀ। ਪਰ ਅਸੀਂ ਇਸ ਸਾਰੀ ਹਾਸੋਹੀਣੀ ਅਵਸਥਾ ਨੂੰ ਗੁਰੂ ਸਿੱਖਿਆ ਵਜੋਂ ਵਰਤਦੇ ਹਾਂ ਤੇ ਬਾਣੀ ਦੇ ਸਤਿਕਾਰ ਦਾ ਵਿਖਾਲਾ ਕਰਦੇ ਹਾਂ। ਇੱਕ ਜਰਮਨ ਗਿਰਜੇ ਦੇ ਬਾਹਰ ਕੁਝ ਮਨਚਲੇ ਮੁੰਡੇ ਹੱਥ ਵਿੱਚ ਖੁੱਲ੍ਹੀ ਬਾਈਬਲ ਪਕੜੀ ਤੇ ਬਾਹਾਂ ਤੇ ਕਾਲੇ ਬਿੱਲੇ ਲਗਾ ਕੇ ਗਿਰਜੇ ਆਉਣ ਵਾਲਿਆਂ ਨੂੰ ਦੱਸ ਰਹੇ ਸਨ ਕਿ ਵੇਖ ਲਓ, ਜੋ ਕੁਝ ਬਾਈਬਲ ਵਿੱਚ ਲਿਖਿਆ ਹੈ ਗਿਰਜੇ ਦੇ ਅੰਦਰ ਠੀਕ ਉਸ ਦੇ ਉਲਟ ਹੋ ਰਿਹਾ। ਪਰ ਸਿੱਖ ਪੰਥ ਵਿੱਚ ਤਾਂ ਇਉਂ ਸੋਚਣਾ ਵੀ ਪਾਪ ਹੈ। ਭਾਵੇਂ ਹੁੰਦਾ ਇੱਥੇ ਵੀ ਸਿੱਖ ਵਿਰੋਧੀ ਰੀਤਾਂ ਅਨੁਸਾਰ ਹੈ। ਜੇ ਕਿਸੇ ਗੁਰਦੁਆਰੇ ਦੇ ਮੱਥੇ ਉੱਪਰ ਲੱਗੇ ਬੋਰਡ ਵੱਲ ਧਿਆਨ ਨਾ ਦਿੱਤਾ ਜਾਵੇ ਤਾਂ ਅੰਦਰ ਦੇ ਕਰਮ ਕਾਂਡਾਂ ਪੱਖੋਂ ਤਾਂ ਅਨਮਤੀਆਂ ਦਾ ਮੰਦਰ ਪ੍ਰਤੀਤ ਹੁੰਦਾ ਹੈ। ਨਿਰਣਾ ਤੁਸੀਂ ਆਪ ਕਰ ਲਓ। ਪੰਜਵੀਂ ਚਿੱਠੀ। ਮੇਰੇ ਘਟ ਘਟ ਦੀ ਜਾਣਨ ਵਾਲੇ ਬਾਬਾ ਜੀ, ਸਿੱਖਾਂ ਦਾ ਮੱਥਾ ਟੇਕਣ ਦਾ ਵੀ ਇੱਕ ਅੰਦਾਜ਼ ਹੈ। ਗਰੀਬ ਆਦਮੀ ਦੇ ਘਰ ਭੋਗ ਸਮੇਂ 5 ਪੈਸੇ ਵਗਾ ਕੇ ਮਾਰਦੇ ਹਨ, ਪਰ ਅਮੀਰ ਦੇ ਘਰ ਮੱਥਾ ਟੇਕਣ ਲੱਗਿਆਂ 1, 2 ਜਾਂ 5 ਰੁਪਏ ਦਾ ਨੋਟ ਹੱਥ ਜੋੜ ਕੇ ਉੱਪਰਲੀਆਂ 2 ਉਂਗਲਾਂ ਵਿੱਚੋਂ ਬਾਹਰ ਵੱਲ ਦਿਸਦਾ ਰੱਖ ਕੇ ਹਜ਼ੂਰੀ ਵਿੱਚ 5 ਮਿੰਟ ਅੱਖਾਂ ਬੰਦ ਕਰਕੇ ਖੜ੍ਹੇ ਹੋਣ ਤੋਂ ਬਾਅਦ ਉਹ ਨੋਟ ਸੰਗਤਾਂ ਨੂੰ ਚੰਗੀ ਤਰ੍ਹਾਂ ਵਿਖਾ ਕੇ ਫਿਰ ਸਿਰ ਨਵਾਉਂਦੇ ਹਨ। ਇਸ ਸਾਦਗੀ ਪਰ ਕੌਣ ਨਾ ਮਰ ਜਾਏ ਐ ਖੁਦਾ। ਪਾਠ ਦਾ ਭੋਗ ਪੈ ਚੁੱਕਣ ਤੇ ਪਾਠੀ ਸਿੰਘਾਂ ਨੂੰ ਬਾਬਾ ਜੀ ਦਾ ਸੁੱਖ ਆਸਣ ਕਰਨਾ ਵੀ ਭੁੱਲ ਜਾਂਦਾ ਹੈ। ਉਹਨਾਂ ਦੀ ਨਿਗਾਹ ਤਾਂ ਚੜ੍ਹਾਵੇ ਦੀ ਮਾਇਆ ਵੱਲ ਹੁੰਦੀ ਹੈ ਕਿ ਕਿਵੇਂ ਘਰ ਵਾਲਿਆਂ ਦੀ ਅੱਖ ਬਚਾ ਕੇ ਬਿਨਾਂ ਰਸੀਦ ਕੱਟਣ ਦੇ ਇਹ ਮਾਇਆ ਹਜ਼ਮ ਕੀਤੀ ਜਾਏ। ਪਾਠ ਦੇ ਬਾਅਦ ਸਤਿਗੁਰੂ ਦੇ ਹਜ਼ੂਰ ਨੰਗੇ ਸਿਰ ਅਤੇ ਬੂਟਾਂ ਸਣੇ ਹੀ ਘੁੰਮਣਾ ਫਿਰਨਾ ਸ਼ੁਰੂ ਕਰ ਦਿੰਦੇ ਹਨ। ਗੋਇਆ ਬਾਬਾ ਜੀ ਦੀ ਗੁਰਿਆਈ ਦਾ ਸਮਾਂ ਵੀ ਅਖੰਡ ਪਾਠ ਦੇ ਭੋਗ ਨਾਲ ਹੀ ਸਮਾਪਤ ਸਮਝਿਆ ਜਾਂਦਾ ਹੈ।
ਕੀਰਤਨ ਦਾ ਭੋਗ ਪੈਂਦਿਆਂ ਹੀ ਰਾਗੀ singh ਉੱਠ ਕੇ ਭੱਜਣ ਦੀ ਕਰਦੇ ਹਨ। ਉਹ ਅਰਦਾਸੇ ਤੱਕ ਵੀ ਉਡੀਕ ਨਹੀਂ ਕਰਦੇ, ਕਿਉਂਕਿ ਗੁਰਦੁਆਰੇ ਵਿੱਚ ਅਜੇ ਓਵਰ ਟਾਈਮ ਦੀ ਪਿਰਤ ਚਾਲੂ ਨਹੀਂ ਹੋਈ। ਬਾਬਾ ਜੀ, ਇਸ ਤਰ੍ਹਾਂ ਸੰਗਤ ਵਿੱਚੋਂ ਉੱਠ ਕੇ ਜਾਣਾ ਕੇਵਲ ਸ਼ਰਧਾ ਪੱਖੋਂ ਹੀ ਨਹੀਂ, ਸ਼ਿਸ਼ਟਾਚਾਰ ਦੇ ਪੱਖੋਂ ਵੀ ਭਲਾ ਮਾੜਾ ਨਹੀਂ ਹੈ। ਅੱਜ ਸਰਕਾਰੀ ਦਫ਼ਤਰਾਂ ਵਾਂਗ ਗੁਰਦੁਆਰਿਆਂ ਵਿੱਚ ਵੀ ਗ੍ਰੇਡਾਂ ਅਨੁਸਾਰ ਕੰਮ ਹੁੰਦਾ ਹੈ। ਹੈੱਡ ਗ੍ਰੰਥੀ ਦਾ ਕੰਮ ਕੇਵਲ ਹੁਕਮਨਾਮਾ ਬਖਸ਼ਣਾ ਹੈ। ਅਰਦਾਸ ਗ੍ਰੰਥੀ ਕਰੇਗਾ, ਕੜਾਹ ਪ੍ਰਸ਼ਾਦ ਸੇਵਾਦਾਰ ਵਰਤਾਏਗਾ, ਰਾਗੀ singh katha ਨਹੀਂ ਕਰੇਗਾ, ਕਥਾਕਾਰ ਅਰਦਾਸਾਂ ਨਹੀਂ ਕਰੇਗਾ, ਅਰਦਾਸੀਆ ਕੜਾਹ ਪ੍ਰਸ਼ਾਦ ਨਹੀਂ ਵਰਤਾਏਗਾ। ਬਾਬਾ ਜੀ, ਜੇ ਇਹੋ ਹੀ ਸੇਵਾ ਗੁਰੂ ਘਰ ਨੇ ਸਿਖਾਣੀ ਹੈ ਤਾਂ ਸਿੱਖੀ ਅਜੇ ਕੋਹਾਂ ਦੂਰ ਹੈ। ਫਰੀਦਾ ਜਾਂ ਲੱਭ ਤਾਂ ਨੇਹ ਕਿਆ, ਲੱਭ ਤਾਂ ਕੂੜਾ ਨੇਹ। ਪੰਨਾ 1378। ਬਾਬਾ ਜੀ, ਸੱਚੀ ਗੱਲ ਤਾਂ ਇਹ ਹੈ ਕਿ ਅਸੀਂ ਪਾਠੀਆਂ ਨੂੰ ਬੇਲੋੜਾ ਕੋਸਦੇ ਹਾਂ। ਮਨੁੱਖੀ ਸਰੀਰ ਲਈ ਸਾਰਾ ਦਿਨ ਕੰਮ ਕਰਨ ਦੇ ਬਾਅਦ ਰਾਤ ਨੂੰ ਜਾਗ ਸਕਣਾ ਸੰਭਵ ਵੀ ਨਹੀਂ। ਦਿਨ ਨੂੰ ਵੀ ਵਿਚਾਰਿਆਂ ਨੂੰ ਆਰਾਮ ਨਸੀਬ ਨਹੀਂ ਹੁੰਦਾ, ਕਿਉਂਕਿ ਗੁਰਦੁਆਰਾ ਕਮੇਟੀਆਂ ਦੇ ਕਰਮਚਾਰੀਆਂ ਦੇ ਘਰੀਂ ਅਣਮੁੱਲੇ ਨੌਕਰਾਂ ਵਾਂਗ ਵਗਾਰੀ ਕੰਮ ਕਰਨਾ ਹੁੰਦਾ, ਨਹੀਂ ਤੇ ਪਾਠਾਂ ਦੀ ਸੇਵਾ ਤੋਂ ਵਾਂਝੇ ਰਹਿੰਦੇ ਹਨ। ਅੱਜ ਕੱਲ੍ਹ ਬੱਸਾਂ ਵਿੱਚ ਇੱਕ ਫੱਟੀ ਲੱਗੀ ਹੁੰਦੀ ਹੈ ਕਿ ਅਗਲੀ ਸੀਟ ਤੇ ਕਿਸੇ ਸਵਾਰੀ ਨੂੰ ਸੌਣਾ ਮਨ੍ਹਾ ਹੈ, ਇਸ ਲਈ ਕਿ ਸੁੱਤੀ ਸਵਾਰੀ ਨੂੰ ਤੱਕ ਕੇ ਡਰਾਈਵਰ ਨੂੰ ਵੀ ਊਂਘ ਨਾ ਆ ਜਾਵੇ। ਪਰ ਪਾਠ ਵਾਲੇ ਘਰ ਕੀ ਹੁੰਦਾ ਹੈ ਕਿ ਬਾਹਰੋਂ ਬੁਲਾਏ ਮਹਿਮਾਨਾਂ ਕਾਰਨ ਥਾਂ ਦੀ ਤੰਗੀ ਕਰਕੇ ਘਰ ਦੇ ਸਾਰੇ ਜੀਅ ਪਾਠ ਵਾਲੇ ਕਮਰੇ ਵਿੱਚ ਹੀ ਰਾਤੀਂ ਪੁੱਠੇ ਸਿੱਧੇ ਲੇਟ ਜਾਂਦੇ ਹਨ। ਇੱਕ ਤਾਂ ਰਾਤੀਂ 1-2 ਵਜੇ ਦਾ ਨਿੰਦਰਾਲਾ ਸਮਾਂ ਤੇ ਉੱਤੋਂ ਅੱਗੇ ਪਿੱਛੇ ਘਰਾੜਿਆਂ ਦੀਆਂ ਵੱਖ-ਵੱਖ ਸੁਰਾਂ ਕਾਰਨ ਸੁਚੇਤ ਪਾਠੀ ਵੀ ਊਂਘਾਂ ਲੈਣੋਂ ਬਚ ਨਹੀਂ ਸਕਦਾ। ਚਾਹੀਦਾ ਤਾਂ ਇਹ ਹੈ ਕਿ ਪਾਠ ਕਰਨ ਵਾਲੇ ਘਰ ਦੇ ਬੰਦੇ ਪਾਠੀ ਦੇ ਨਾਲ-ਨਾਲ ਆਪਣੀ ਡਿਊਟੀ ਜਾਣ, ਵਾਰੀ-ਵਾਰੀ ਪਾਠੀ ਦੇ ਕੋਲ ਖੜ੍ਹੇ ਹੋ ਕੇ ਬਾਬਾ ਜੀ ਨੂੰ ਚੌਰ ਕਰਿਆ ਕਰਨ ਅਤੇ ਦਿਲ ਹੀ ਦਿਲ ਪਾਠੀਆਂ ਦੇ ਨਾਲ ਸੁਰ ਮਿਲਾਈ ਜਾਣ। ਯੋਗ ਸੇਵਾ ਨਿਭਾਏ ਬਿਨਾਂ ਉਹਨਾਂ ਦੇ ਨਾਂ ਦਾ ਅਰਦਾਸਾ ਨਾ ਕੀਤਾ ਜਾਇਆ ਕਰੇ। ਕਿਤਾਬ ਚਿੱਠੀਆਂ ਲਿਖ ਸਤਿਗੁਰਾਂ ਵੱਲ ਪਾਈਆਂ, ਲਿਖਤਮ ਸਰਦਾਰ Manohar Singh Marco, ਆਵਾਜ਼ ਗੁਰਜੰਟ ਸਿੰਘ ਰੂਪੋਵਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।